ਫਿਟ ਬਾਈਕਰ ਕਲੱਬ ਦੇ ਚਾਰ ਸਾਈਕਲਿਸਟ ਓਡੈਕਸ ਇੰਡੀਆ ਫਲੈਕਸੀ ਰੇਸ ਲਈ ਰਵਾਨਾ ਹੋਏ। ਇਹ ਰੇਸ 24 ਘੰਟੇ 'ਚ 417 ਕਿਲੋਮੀਟਰ ਪੂਰੇ ਕਰਕੇ ਗੁੜਗਾਉਂ ਵਿਖੇ ਜਾ ਕੇ ਸਮਾਪਤ ਹੋਵੇਗੀ। ਇਸ ਰੇਸ ਵਿੱਚ ਪੂਰੇ ਭਾਰਤ ਵਿੱਚੋਂ 40 ਪਾਰਟਿਸਪੇਟ ਭਾਗ ਲੈ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੋਬਿੰਦ ਵੈਂਟੀ ਸਾਈਕਲਿਸਟ ਨੇ ਦੱਸਿਆ ਕਿ ਇਹ ਇਵੈਂਟ ਪਹਿਲਾਂ ਵੀ ਹੁੰਦਾ ਰਿਹਾ ਹੈ ਤੇ ਅੱਜ ਵੀ ਇਸ ਵਿੱਚ ਹੁਸ਼ਿਆਰਪੁਰ ਤੋਂ ਤਿੰਨ ਅਤੇ ਇੱਕ ਜਲੰਧਰ ਤੋਂ ਸਾਈਕਲਿਸਟ ਭਾਗ ਲੈ ਰਹੇ ਨੇ। ਇਹ ਰੇਸ 11 ਵਜੇ ਸ਼ੁਰੂ ਹੋਈ, ਜੋ ਕਿ 24 ਘੰਟੇ ਬਾਅਦ ਗੁੜਗਾਉਂ ਵਿਖੇ ਸਮਾਪਤ ਹੋਵੇਗੀ। ਉਹਨਾਂ ਦੱਸਿਆ ਕਿ ਇਸ ਇਵੈਂਟ ਵਿੱਚ ਦਲਵੀਰ ਸਿੰਘ, ਦੌਲਤ ਸਿੰਘ ਅਤੇ ਕ੍ਰਿਸ਼ਨ ਕੁਮਾਰ ਹੁਸ਼ਿਆਰਪੁਰ ਤੋਂ ਰਵਾਨਾ ਹੋਏ ਹਨ।
ਕੀ ਨਾਮ ਭਾਜੀ ਆਪਣਾ?
ਮੈਂ ਗੋਵਿੰਦਰ ਕੁਮਾਰ ਜੀ। ਮੈਂ ਸਾਈਕਲਿਸਟ 2000 ਅਪ੍ਰੈਲ 21 ਚ ਸ਼ੁਰੂ ਕੀਤੀ ਸੀਗੀ ਔਰ ਅੱਜ ਅਸੀਂ, ਮੈਂ, ਮੇਰੇ ਨਾਲ ਦਲਵੀਰ ਸਿੰਘ ਰੈਸੀ, ਕ੍ਰਿਸ਼ਨ ਕੁਮਾਰ ਔਰ ਦੌਲਤ ਸਿੰਘ ਜੀ, ਅਸੀਂ ਚਾਰ ਜਣੇ ਔਡੈਕਸ ਇੰਡੀਆ ਜਿਹੜੀ ਫਲੈਚੀ ਰੇਸ ਹੈ ਦਿੱਲੀ ਰੈਂਡ ਰੋਡ ਦੀ, ਉਹ ਬੁੱਕ ਕੀਤੀ ਹੋਈ ਹੈ। ਉਹਦੇ ਵਿੱਚ ਅਸੀਂ ਤਕਰੀਬਨ 40 ਪਾਰਟੀਸਪੈਂਟ ਹੈਗੇ ਆ ਵੱਖ-ਵੱਖ ਇੰਡੀਆ ਦੇ ਵਿੱਚੋਂ। ਤੋਂ ਅੱਜ ਅਸੀਂ 417 ਕਿਲੋਮੀਟਰ ਕਰਕੇ, ਇੱਥੋਂ ਸ਼ੁਰੂ ਕਰਕੇ ਤੇ 417 ਕਿਲੋਮੀਟਰ ਕੱਲ 11 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਗੁੜਗਾਵਾਂ ਪਹੁੰਚਣਾ ਹੈ।
ਮਤਲਬ ਇਹ 24 ਘੰਟੇ ਤੁਸੀਂ ਕਿਸ ਤਰ੍ਹਾਂ ਰੇਸ ਪੂਰੀ ਲਗਾਤਾਰ ਚੱਲੂਗੇ, ਕਿਸ ਤਰ੍ਹਾਂ ਕਰੋਗੇ?
ਸਾਨੂੰ ਇਸ ਵਿੱਚ ਸਾਨੂੰ ਲਗਾਤਾਰ ਹੀ ਤਕਰੀਬਨ ਚੱਲਣਾ ਪੈਣਾ, ਕਿਉਂਕਿ ਮੌਸਮ ਦੀ ਮੱਦੇਨਜ਼ਰ ਰੱਖਦੇ ਹਵਾ ਦਾ ਵਿੰਡ ਬਹੁਤ ਤੇਜ਼ ਹੈ ਤੇ ਇਸ ਕਰਕੇ ਸਾਨੂੰ ਹੁਣ 24 ਘੰਟੇ ਹੀ ਲਗਾਤਾਰ ਚੱਲਣਾ ਪਏਗਾ।
ਜਿਹੜੀ ਇਹ ਇਵੈਂਟ ਆ, ਇਹ ਪਹਿਲਾਂ ਵੀ ਹੋਈ ਕਿ ਪਹਿਲੀ ਵਾਰ ਤੁਸੀਂ ਪਾਰਟਿਸਿਪੇਟ ਕਰ, ਪਹਿਲਾਂ ਵੀ ਹੁੰਦੀ ਰਹੀ ਹੈ?
ਨਹੀਂ, ਇਹ ਇਵੈਂਟ ਪਹਿਲਾਂ ਵੀ ਆਰਗੇਨਾਈਜ਼ ਹੁੰਦੀਆਂ ਰਹੀਆਂ ਆ, ਲੇਕਿਨ ਅਸੀਂ ਇਹਦੇ ਵਿੱਚ ਪਹਿਲੀ ਵਾਰੀ ਹਿੱਸਾ ਲੈ ਰਹੇ ਹਾਂ।
ਹੁਸ਼ਿਆਰਪੁਰ ਤੋਂ ਕਿੰਨੇ ਬੰਦੇ ਜਾ ਰਹੇ ਆ?
ਹੁਸ਼ਿਆਰਪੁਰ ਚੋਂ ਤਿੰਨ ਬੰਦੇ ਔਰ ਇੱਕ ਬੰਦਾ ਜਲੰਧਰ ਤੋਂ ਜਾ ਰਿਹਾ ਹੈ।
ਚਾਰ ਟੋਟਲ ਜਾ ਰਹੇ। ਪੰਜਾਬ ਤੋਂ ਬਾਕੀ ਹੋਰ ਇਲਾਕੇ ਤੋਂ ਵੀ ਜਾ ਰਹੇ?
ਕਿੰਨੇ? 40 ਬੰਦੇ ਜਾ ਰਹੇ ਨੇ। ਪੰਜਾਬ ਚ ਨਹੀਂ, ਆਲ ਓਵਰ ਇੰਡੀਆ ਚੋਂ।
40 ਬੰਦੇ ਨੇ ਪਾਰਟਿਸਿਪੇਟ ਕੀਤਾ?
ਜੀ।
ਇਹ 'ਚ ਕੋਈ ਰੇਸ਼ੋ ਵੀ ਨਹੀਂ ਜਿਹੜਾ ਫਸਟ, ਸੈਕੰਡ, ਥਰਡ ਕਿਸ?
ਨਹੀਂ, ਫਸਟ ਸੈਕੰਡ ਨਹੀਂ, ਇਹਦੇ ਚ ਟਾਈਮ ਬਾਉਂਡ ਹੈ, 24 ਘੰਟੇ ਦੇ ਅੰਦਰ ਅੰਦਰ ਅਸੀਂ ਪਹੁੰਚਣਾ ਹੀ ਪਹੁੰਚਣਾ।
ਤੁਸੀਂ ਲਗਾਤਾਰ ਇਹਨੂੰ?
ਲਗਾਤਾਰ ਅਸੀਂ ਇਹਨੂੰ ਕੰਟੀਨਿਊ ਹੀ ਰੱਖਾਂਗੇ। ਜੇ ਮੌਸਮ ਨੇ ਸਾਥ ਦੇ ਦਿੱਤਾ ਤੇ ਫਿਰ ਹੋ ਸਕਦਾ ਅਸੀਂ ਰੈਸਟ ਕਰ ਲਈਏ, ਨਹੀਂ ਤਾਂ ਕੰਟੀਨਿਊ ਰਵਾਂਗੇ।
ਮੇਰਾ ਨਾਮ ਦਲਵੀਰ ਸਿੰਘ ਰੈਸੀ ਹੈ। ਮੈਂ ਹੁਸ਼ਿਆਰਪੁਰ ਫਿਟ ਬਾਈਕਰਸ ਕਲੱਬ ਨੂੰ ਬਿਲੋਂਗ ਕਰਦਾ।
ਇਹ ਕਦੋਂ ਤੁਸੀਂ ਇਹ ਸਾਈਕਲਿੰਗ ਵਿੱਚ ਆਏ ਸੀਗੇ?
2021 ਚ ਮੈਂ ਸਾਈਕਲਿੰਗ ਸ਼ੁਰੂ ਕੀਤੀ ਸੀ। ਮੈਂ ਫਿਟ ਬਾਈਕਰ ਕਲੱਬ ਦੇ ਨਾਲ ਰੋਜ਼ਾਨਾ ਹੀ ਸਾਈਕਲਿੰਗ ਕਰਦਾ ਔਰ ਲੌਂਗ ਡਿਸਟੈਂਸ ਰਾਈਡ ਹੁਣ ਆਪਾਂ ਕਰਨ ਲੱਗ ਗਏ ਹਾਂ ਕਾਫੀ ਦੇਰ ਤੋਂ। ਮੇਰੇ ਨਾਲ ਗੋਵਿੰਦਰ ਜੀ ਹੁੰਦੇ, ਅਸੀਂ ਦੋਨੋਂ ਰਾਈਡਰ ਬਡੀ ਹਾਂ ਜੀ।
ਅੱਜ ਜਿਹੜੀ ਤੁਸੀਂ ਰੇਸ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ 417 ਕਿਲੋਮੀਟਰ 24 ਘੰਟੇ 'ਚ ਪੋਸੀਬਲ ਹੈ?
ਹਾਂ, ਪੋਸੀਬਲ ਤਾਂ ਹੈ, ਕਿਉਂਕਿ ਜੇ ਰੱਖੀ ਹੋਈ ਹੈ ਤਾਂ ਇੰਨਾ ਟਾਈਮ 'ਚ ਕਰਨੀ ਤਾਂ ਹੈ। ਬਾਕੀ ਅੱਜ ਮੌਸਮ ਥੋੜਾ ਜਿਹਾ ਤੰਗ ਕਰ ਰਿਹਾ, ਵਿੰਡ ਹੈਡਵਿੰਡ ਹੋਏਗੀ, ਫਿਰ ਦੇਖਦੇ ਹਾਂ, ਉਸੇ ਹਿਸਾਬ ਨਾਲ ਸਟ੍ਰੈਟਜੀ ਬਣਾਵਾਂਗੇ ਅਸੀਂ ਆਪਣੀ। ਤੇ ਉਦਾਂ ਅਸੀਂ ਲੌਂਗ ਡਿਸਟੈਂਸ ਰਾਈਡਸ ਕਰਦੇ ਰਹੇ ਹਾਂ, 1000 ਕਿਲੋਮੀਟਰ, 1200 ਕਿਲੋਮੀਟਰ ਕੀਤੀਆਂ ਹੋਈਆਂ। ਮੈਂ ਪੈਰਿਸ ਵੀ ਕਰਕੇ ਆਇਆ ਤੇ ਇਹ ਫਲੈਸ਼ੀ ਮੈਂ ਫਸਟ ਟਾਈਮ ਕਰ ਰਿਹਾ ਔਰ ਦੇਖਦੇ ਹਾਂ, ਇੰਜੋਏ ਕਰਾਂਗੇ, ਦੇਖ ਕਿਸ ਤਰ੍ਹਾਂ ਦੀ ਹੁੰਦੀ ਹੈ। ਹਾਂ, ਹੈ ਤਾਂ ਸਹੀ, ਚੈਲੰਜ ਤਾਂ ਹੈ, ਬਟ ਦੇਖਦੇ ਹਾਂ ਹੁਣ ਕਿਸ ਤਰ੍ਹਾਂ ਹੁੰਦਾ ਹੈ, ਕਿੱਦਾਂ ਦਾ ਵਕਤ ਆਏਗਾ।